ਹੁਣ ਅਸੀਂ ਰਾਜ ਭਾਗ ਲੈਣ ਦੇ ਯੋਗ ਹੋ, ਕਿਉਂਕਿ ਸਰਕਾਰਾਂ ਫੇਲ ਹੋ ਚੁੱਕੀਆਂ। ਇਸ ਕਰਕੇ ਇਹ ਹੁਣ ਜੁੜਦਾ ਪੰਜਾਬ ਆ ਆਪਣਾ ਰਾਜ ਭਾਗ ਲੈਣ ਵਾਸਤੇ।
ਇਹਦੇ ਵਿੱਚ ਜਿਹੜਾ ਅੱਜ ਕੀ ਯੂਥ ਆਪਣਾ ਬੜਾ ਨਿੱਤਰਿਆ, ਯੂਥ ਨੇ ਦੱਸਤਾ ਵੀ ਪੰਜਾਬ ਉਹੀ ਪੰਜਾਬ ਹੈ ਜਿਹੜਾ ਪਿਛਲਾ ਆਪਾਂ ਗੱਲਾਂ ਕਰਦੇ ਹੁੰਦੇ ਵੀ ਪੰਜਾਬ ਐ ਹੁੰਦਾ ਤਾਂ ਪੰਜਾਬ ਐ ਹੁੰਦਾ।
ਤਾਂ ਉਹ ਡਿਓਢੀ ਨੂੰ ਬਚਾਉਣ ਲਈ ਬਾਬਾ ਜੀ ਆਪ ਹੀ ਸਮਰੱਥ, ਆਪਣੀ ਸਮਰੱਥਾ ਉਹਨੇ ਦਿੱਤੀ, ਨੌਜਵਾਨਾਂ ਨੂੰ ਤਾਕਤ ਦਿੱਤੀ ਤੇ ਨੌਜਵਾਨਾਂ ਦਾ ਹੜ੍ਹ ਅੱਜ ਆ ਗਿਆ। ਕੱਲ੍ਹ ਬੋਰੀ ਆ ਗਈ ਸੀ, ਅੱਜ ਨੌਜਵਾਨਾਂ ਦਾ ਹੜ੍ਹ ਆਇਆ। 2 ਘੰਟੇ 'ਚ ਹੀ ਡੰਗਾ ਜਿਹੜਾ ਲਾਤਾ।
ਬਸ ਇਹਨੂੰ ਵੰਗਾਰਨ ਦੀ ਲੋੜ ਪੈਂਦੀ ਆ, ਤੁਸੀਂ ਵੰਗਾਰੋ ਤਾਂ ਸਹੀ। ਮੈਂ ਪਹਿਲੇ ਵੀ ਸਵੇਰੇ ਵੀ ਗੱਲ ਕੀਤੀ, ਇਹ ਪੰਜਾਬ ਦੇ ਯੂਥ ਨੂੰ ਇੱਕ ਵਾਰ ਵੰਗਾਰੋ ਤਾਂ ਸਹੀ, ਜਿਹਦੇ ਮਰਜ਼ੀ ਸਿਰ ਮੰਗ ਲਓ, ਹੁਣ ਵੀ ਦੇਣ ਨੂੰ ਤਿਆਰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Hamdard TV Canada ਦੇ ਨਾਲ ਤੇ ਮੈਂ ਹਾਂ ਮਨੀਸ਼ ਫਰਵਾਹਾ। ਇਸ ਵੇਲੇ ਦਰਸ਼ਨੀ ਡਿਓਢੀ ਬਾਬਾ ਗੁਰਦਿੱਤਾ ਜੀ, ਜੋ ਕਿ ਕੀਰਤਪੁਰ ਸਾਹਿਬ ਦੇ ਅਹਿਮ ਇਤਿਹਾਸਿਕ ਸਥਾਨਾਂ ਦੇ ਵਿੱਚੋਂ ਇੱਕ ਸਥਾਨ ਹੈ, ਉੱਥੇ ਜਿੱਥੇ ਕੱਲ੍ਹ ਇੱਕ ਨੌਜਵਾਨਾਂ ਨੂੰ ਪਤਾ ਲੱਗਿਆ ਸੀ ਕਿ ਇਸ ਡਿਓਢੀ ਨੂੰ ਜਿਹੜੀ ਢਾਹ ਲੱਗੀ ਹੈ, ਹੇਠਾਂ ਤੋਂ ਜਿਹੜਾ ਡੰਗਾ ਹੈ ਟੁੱਟਿਆ ਹੈ। ਤੇ ਜਿਵੇਂ ਹੀ ਨੌਜਵਾਨਾਂ ਨੂੰ ਪਤਾ ਲੱਗਾ ਤੇ ਨੌਜਵਾਨਾਂ ਨੇ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਵਾਲੇ ਸੰਤ ਜੋ ਕਿ ਸੇਵਾ ਦੇ ਪੁੰਜ ਮੰਨੇ ਜਾਂਦੇ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੋਰ ਸਮਾਜ ਸੇਵੀ, ਜੇ ਮੈਂ ਨਾਮ ਲਵਾਂ ਤਾਂ ਬਹੁਤ ਘੱਟ ਜਿਹੜਾ ਹੈ ਨਾਮ ਉਹਨਾਂ ਦੇ ਲੈ ਸਕਦਾ ਕਿਉਂਕਿ ਸਮਾਂ ਅਨੁਕੂਲ ਨਹੀਂ ਹੈਗਾ, ਤੇ ਉਹਨਾਂ ਦੇ ਜਿਹੜੀ ਸੇਵਾ ਹੈ ਇੱਥੇ ਜਦੋਂ ਸ਼ੁਰੂ ਹੋਈ, ਉਸ ਤੋਂ ਬਾਅਦ ਡੰਗਾ ਕਿਵੇਂ ਮਿੰਟਾਂ ਦੇ ਵਿੱਚ, ਕਿਵੇਂ ਘੰਟਿਆਂ ਦੇ ਵਿੱਚ ਜਿਹੜਾ ਡੰਗਾ ਲੱਗ ਗਿਆ ਹੈ। ਹਮਦਰਦ ਟੀਵੀ ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ, ਕਿਵੇਂ ਜਿਹੜੇ ਨੌਜਵਾਨ ਹੈ ਲਗਾਤਾਰ ਸੇਵਾ ਕਰਦੇ ਨਜ਼ਰ ਆਏ ਔਰ ਜਿਹੜਾ ਕੰਮ ਸਰਕਾਰਾਂ ਨੇ ਲੰਬੇ ਸਮੇਂ ਤੋਂ ਨਹੀਂ ਕੀਤਾ, ਜਿਸ ਨੂੰ ਲੈ ਕੇ ਨੌਜਵਾਨਾਂ ਨੇ ਕੁਝ ਘੰਟਿਆਂ ਦੇ ਵਿੱਚ ਹੀ ਕੰਮ ਕਰਕੇ ਪਰਾਂ ਮਾਰਿਆ। ਇਹ ਪੰਜਾਬ ਦੀਆਂ ਅਸਲੀ ਤਸਵੀਰਾਂ ਨੇ, ਪੰਜਾਬ ਦੀ ਅਸਲੀ ਤਸਵੀਰਾਂ ਨੇ, ਜਿਨ੍ਹਾਂ ਨੂੰ ਉੜਦਾ ਪੰਜਾਬ, ਡੁੱਬਦਾ ਪੰਜਾਬ, ਰੁੜਦਾ ਪੰਜਾਬ ਕਿਹਾ ਜਾਂਦਾ, ਨਸ਼ੇੜੀ ਕਿਹਾ ਜਾਂਦਾ। ਆਹ ਦੇਖੋ ਨਸ਼ੇੜੀਆਂ ਨੇ ਕੀ ਕਰ ਦਿੱਤਾ, ਕਿੱਥੇ ਤੱਕ ਡੰਗਾ ਕੁਝ ਘੰਟਿਆਂ ਦੇ ਵਿੱਚ ਹੀ ਚੁਣ ਦਿੱਤਾ। ਹੁਣ ਜਿਹੜੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਹੈ ਕਾਬੂ ਹੈ, ਪਰ ਇੱਕ ਤਸਵੀਰ ਜਿਹੜੀ ਹੈ ਇਸ ਉੜਦੇ ਪੰਜਾਬ ਦੀ ਤਸਵੀਰ ਜਿਹਨੂੰ ਕਿਹਾ ਜਾਂਦਾ ਹੈ, ਉਸ ਤਸਵੀਰ ਨੂੰ ਦੇਖੋ। ਹੁਣ ਹੈ ਇਹ ਚੜ੍ਹਦੀ ਕਲਾ ਦਾ ਪੰਜਾਬ, ਕਿਵੇਂ ਨੌਜਵਾਨ ਲੱਗੇ ਹੋਏ ਆ ਸੇਵਾ ਦੇ ਵਿੱਚ, ਕਿਵੇਂ ਨੌਜਵਾਨਾਂ ਨੇ ਕੁਝ ਘੰਟਿਆਂ ਦੇ ਵਿੱਚ ਹੀ ਡੰਗੇ ਨੂੰ ਲਗਾ ਕੇ ਪਾਸੇ ਕੀਤਾ। ਦੂਜੇ ਪਾਸੇ ਮਹਾਂਪੁਰਸ਼ ਵੀ ਆਏ ਹੋਏ ਨੇ, ਸੇਵਾ ਦੇ ਵਿੱਚ ਕੋਈ ਕਮੀ ਦਿਖਾਈ ਨਹੀਂ ਦਿੰਦੀ, ਜੋਸ਼ ਜਿਹੜਾ ਬਰਕਰਾਰ ਹੈ, ਲਗਾਤਾਰ ਸੇਵਾ ਚੱਲ ਰਹੀ ਹੈ। ਘੰਟਿਆਂ ਦੇ ਵਿੱਚ ਟਰਾਲੀ ਦੇ ਵਿੱਚ ਬੋਰੂ ਮਿੱਟੀ ਦੇ ਭਰ ਕੇ ਆਉਂਦੇ ਨੇ, ਘੰਟਿਆਂ ਦੇ ਵਿੱਚ ਹੀ ਖਾਲੀ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜੇ ਮਿੱਟੀ ਦੇ ਬੋਰੂ ਭਰਨ ਚਲੇ ਜਾਂਦੇ ਨੇ। ਇਹ ਤਸਵੀਰਾਂ ਨੇ, ਇਹ ਇਤਿਹਾਸਿਕ ਸਥਾਨ ਹੈ ਬਾਬਾ ਗੁਰਦਿੱਤਾ ਜੀ ਦਾ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀਆ ਦੀ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਇਹ ਉਹ ਸਥਾਨ ਹੈ, ਦੇਸ਼ ਦੁਨੀਆ ਤੋਂ ਜਿਹੜੀ ਸੰਗਤ ਹੈ ਇੱਥੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੇ ਮੋਰਚਾ ਸੰਭਾਲਿਆ। ਇੱਥੇ ਵੀ ਮੋਰਚਾ ਸੰਭਾਲਿਆ, ਪੂਰੇ ਪੰਜਾਬ ਦੇ ਵਿੱਚ ਪੰਜਾਬੀ ਮੋਰਚਾ ਸੰਭਾਲ ਰਹੇ ਨੇ। ਵੇਖਦੇ ਰਹੋ ਹਮਦਰਦ ਟੀਵੀ।
ਸਿਆਸਤਦਾਨਾਂ ਦੇ ਨਾ ਇੱਕ ਬੋਲ ਹੁੰਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਵੀ ਗੁਰੂ ਸਾਹਿਬ ਦੀ ਧਰਤੀ ਆ, ਨਾ ਤਾਂ ਇਹ ਉੜਦਾ ਪੰਜਾਬ ਆ। ਉਹਨਾਂ ਨੇ ਚਾਹਿਆ ਸਾਨੂੰ ਵੀ ਇਹ ਡੁੱਬਦਾ ਪੰਜਾਬ ਹੁਣ ਇਹਨੇ ਪਾਣੀ ਛੱਡਿਆ, ਕਹਿੰਦੇ ਹੁਣ ਰੁੜਦਾ ਪੰਜਾਬ, ਪਰ ਉਹਨਾਂ ਨੂੰ ਨਹੀਂ ਪਤਾ ਵੀ ਇਹ ਪੰਜਾਬ ਇਹ ਜੁੜਦਾ ਪੰਜਾਬ ਆ, ਇਹ ਚੜ੍ਹਦੀ ਕਲਾ ਦਾ ਪੰਜਾਬ ਆ। ਇਹ ਆਪਣੇ ਰਾਜ ਭਾਗ ਦੇ ਸਾਨੂੰ ਜਿਹੜਾ ਪਰਖ ਰਹੇ ਆ, ਇਹ ਸਾਨੂੰ ਇਹ ਪਾਸੇ ਪਰਖ ਰਹੇ ਆ, ਅਸੀਂ ਰਾਜ ਭਾਗ ਲੈਣ ਦੇ ਯੋਗ ਹੋ ਗਏ ਕਿ ਨਹੀਂ ਹੋ ਗਏ। ਹੁਣ ਅਸੀਂ ਰਾਜ ਭਾਗ ਲੈਣ ਦੇ ਯੋਗ ਹੋ ਕਿਉਂਕਿ ਸਰਕਾਰਾਂ ਫੇਲ ਹੋ ਚੁੱਕੀਆਂ। ਇਸ ਕਰਕੇ ਇਹ ਹੁਣ ਜੁੜਦਾ ਪੰਜਾਬ ਆ ਆਪਣਾ ਰਾਜ ਭਾਗ ਲੈਣ ਵਾਸਤੇ।
ਜਿਹੜੀ ਸੇਵਾ ਏ, ਮੈਂ ਕਹਾਂਗਾ ਵੀ ਇੱਕ ਤਾਂ ਸਾਡੇ ਜਿਹੜਾ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਡਿਉਢੀ ਹੈ, ਪੁਰਾਤਨ ਡਿਉਢੀ ਹੈ, ਇਹਦੀ ਕਿਤੇ ਐ ਹੁੰਦਾ ਕੱਲ੍ਹ ਨੂੰ ਕੋਈ ਵੱਡਾ ਨੁਕਸਾਨ ਹੁੰਦਾ। ਇਹ ਚੀਜ਼ਾਂ ਵਾਰ-ਵਾਰ ਨਹੀਂ ਮਿਲਦੀਆਂ ਜ਼ਿੰਦਗੀ ਦੇ ਵਿੱਚ, ਜਿਹੜੀਆਂ ਇਹ ਮਿਲੀਆਂ ਪੁਰਾਤਨ ਅਨਮੋਲ ਚੀਜ਼ਾਂ ਆ। ਵੱਡੀ ਗੱਲ ਇਹ ਹੈ ਜਿਹੜਾ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ, ਚਾਹੇ ਉਹ ਹੜ੍ਹ ਆ ਗਏ ਸਾਡੇ ਪਿੰਡਾਂ 'ਚ, ਚਾਹੇ ਕੋਈ ਅਜਨਾਲੇ ਵੱਲ ਜਾ ਕੇ ਤੇ ਡੇਰਾ ਬਾਬਾ ਨਾਨਕ, ਅਨੰਦਪੁਰ ਸਾਹਿਬ, ਕਿਤੇ ਵੀ ਲਾ ਲਓ, ਚਮਕੌਰ ਸਾਹਿਬ, ਇਹਦੇ ਵਿੱਚ ਜਿਹੜਾ ਅੱਜ ਕੀ ਯੂਥ ਆਪਣਾ ਬੜਾ ਨਿਤਰਿਆ। ਯੂਥ ਨੇ ਦੱਸਤਾ ਵੀ ਪੰਜਾਬ ਉਹੀ ਪੰਜਾਬ ਹੈ ਜਿਹੜਾ ਪਿਛਲਾ ਆਪਾਂ ਗੱਲਾਂ ਕਰਦੇ ਹੁੰਦੇ ਵੀ ਪੰਜਾਬ ਐ ਹੁੰਦਾ ਤਾਂ ਪੰਜਾਬ ਐ ਹੁੰਦਾ। ਇਸ ਵਾਰ ਯੂਥ ਨੇ ਆਪਣਾ ਜਿਹੜਾ ਦੱਸਤਾ, ਜਿਹੜਾ ਸਾਨੂੰ ਟੈਗ ਲਾਇਆ ਗਿਆ ਤਾਂ ਪਿਛਲੇ ਟਾਈਮ ਦੇ ਵਿੱਚ ਨਸ਼ਿਆਂ ਦਾ, ਉੜਦਾ ਪੰਜਾਬ, ਫਲਾਣਾ ਪੰਜਾਬ, ਨਸ਼ੇੜੀ ਪੰਜਾਬ, ਪਰ ਇੱਥੇ ਆ ਕੇ ਹੁਣ ਉਹ ਬੰਦੇ ਦੇਖ ਲੈਣ, ਉਹਨਾਂ ਦੀਆਂ ਅੱਖਾਂ ਆਪਣੀਆਂ ਨਾਲ ਦੇਖ ਲੈਣ ਵੀ ਹਾਂ, ਇਹੋ ਜਿਹੜੇ ਨਸ਼ੇੜੀ ਬੰਦੇ ਆ, ਸਵਾ ਸਵਾ ਕੁਇੰਟਲ ਦੀ ਬੋਰੀ ਸੱਟ ਕੇ ਮੋਢਿਆਂ ਤੇ ਮਹਾਰਾਜ ਦਾ ਗੁਣਗਾਨ ਗਾਉਂਦੇ ਜਾਂਦੇ, ਔਰ ਦੋ ਦੋ ਤਿੰਨ ਤਿੰਨ ਦਿਨ ਹੋ ਗਏ ਲਗਾਤਾਰ ਮੈਂ ਇਹੋ ਜਿਹੇ ਨੌਜਵਾਨਾਂ ਨੂੰ ਦੇਖਦਾ ਵੀ ਜਿਨ੍ਹਾਂ ਨੂੰ ਕੋਈ ਥਕਾਵਟ ਨਹੀਂ, ਕੋਈ ਪਤਾ ਨਹੀਂ, ਨਿਸਵਾਰਥ ਸੇਵਾ ਜਿਹੜੀ, ਕੋਈ ਪੈਸਾ ਨਹੀਂ, ਧੇਲਾ ਨਹੀਂ ਲੈਣਾ। ਬੜੀ ਜਿਹੜੀ ਮੈਂ ਇਹਨਾਂ ਦੀ ਦੇਖੀ, ਇਹਦੇ ਨਾਲ ਆਪਣਾ ਮਨ ਜਿਹੜਾ ਇੱਦਾਂ ਹੋਇਆ ਵੀ ਸੱਚੇ ਪਾਤਸ਼ਾਹ, ਇਹ ਜਿਹੜੇ ਝਾੜ ਆ ਜਾਂ ਕੁਛ, ਕਿਤੇ ਨਾ ਕਿਤੇ ਆਪਣੇ ਮਨ ਨੂੰ ਇਹਦੇ ਨਾਲ ਸ਼ਾਂਤੀ ਮਿਲੀ ਵੀ ਹਾਂ, ਸਾਡਾ ਜਿਹੜਾ ਪੰਜਾਬ ਹੈ ਉਹ ਅਜੇ ਉਸੇ ਜਗ੍ਹਾ ਖੜਾ ਹੈ। ਦੇਖੋ ਜੀ, ਹਾਲਾਤ ਕਾਬੂ 'ਚ ਆ, ਬਾਕੀ ਰੱਬ ਜਾਣਦਾ ਜੇ ਗਾਂਹ ਕੋਈ ਗੱਲਬਾਤ ਨਾ ਹੋਵੇ। ਬਾਕੀ ਹਾਲ ਦੀ ਘੜੀ ਹਾਲਾਤ ਕਾਬੂ 'ਚ ਆ, ਪਰ ਅਜੇ ਸੰਗਤ ਦੀ ਬੜੀ ਲੋੜ ਹੈ, ਬੋਰਿਆਂ ਦੀ, ਮਿੱਟੀ ਦੇ ਭਰਿਆਂ ਦੀ ਲੋੜ ਹੈ, ਖਾਲੀ ਬੋਰਿਆਂ ਦੀ ਲੋੜ ਹੈ, ਮਿੱਟੀ ਦੀ ਖਾਸ ਕਰਕੇ ਜਿਹੜੀ ਸੁੱਕੀ ਮਿੱਟੀ ਹੋਵਾ ਥੋੜ੍ਹੀ ਜੀ, ਜਿੱਥੇ ਜਿੱਥੇ ਕਿਸੇ ਦੀ ਹੋਵਾ, ਕੋਈ ਬੰਦਾ ਸਾਨੂੰ ਫੋਨ ਲਾ ਕੇ ਦੱਸ ਸਕਦਾ ਵੀ ਇੱਥੇ ਮਿੱਟੀ ਚੱਕ ਲਓ, ਆਪਾਂ ਉਹ ਮਸ਼ੀਨ ਰਾਹੀਂ ਭਰਵਾ ਕੇ ਪੰਜ ਚਾਰ ਟਰਾਲੀਆਂ ਜਿੰਨੀਆਂ ਵੀ ਹੋ ਸਕੇ। ਸਾਨੂੰ ਉਹ ਚੀਜ਼ ਦੀ ਥੋੜ੍ਹੀ ਜਿਹੀ ਘਾਟ ਆਉਂਦੀ। ਇਹ ਮਿੱਟੀ ਨੂਰਪੁਰ ਬੇਦੀ ਤੋਂ ਆ ਰਹੀ ਕੀਰਤਪੁਰ ਦੇ ਵਿੱਚ। ਜਦੋਂ ਪਿਛਲੇ ਟਾਈਮ ਦੇ ਵਿੱਚ ਆਪਾਂ ਦੇਖਿਆ ਪਹਾੜਾਂ ਦੇ ਪਹਾੜ ਪੱਟ ਕੇ ਕਿਸੇ ਨੇ ਭਰਤ ਕਿਤੇ ਪਾਤੇ ਨਿੱਜ ਦੀ ਖਾਤਰ। ਅੱਜ ਕੋਈ ਵੀ ਬੰਦਾ ਉਸ ਗੱਲ ਨੂੰ ਨਹੀਂ ਨਿਤਰੇ, ਅੱਜ ਕਿਸੇ ਨੇ ਨਹੀਂ ਕਿਹਾ ਵੀ ਹੁਣ ਪਹਾੜ ਕਿੱਥੇ ਹੈ, ਕਿੱਥੇ ਗਏ। ਪਿਛਲੇ ਟਾਈਮ ਦੇ ਵਿੱਚ ਦੇਖੋ ਤੁਸੀਂ ਕਿੰਨੇ 20-20 ਫੁੱਟ ਭਰਤ ਪੈ ਗਏ, ਪਰ ਅੱਜ ਬਾਬੇ ਗੁਰਦਿੱਤੇ ਦੀ ਧਰਤੀ ਦੇ ਉੱਪਰ ਜਿਹੜੀ ਮਿੱਟੀ ਆ ਰਹੀ, ਉਹ ਧੰਨ ਹੈ ਜਿਹੜੇ ਨੂਰਪੁਰ ਬੇਦੀ ਦੇ, ਜਿਨ੍ਹਾਂ ਨੇ ਇੰਨਾ ਗੱਟਾ ਭਰ ਭਰ ਕੇ ਟਰੈਕਟਰਾਂ ਦੇ ਵਿੱਚ ਇੱਥੇ ਪਜਾਇਆ। ਸੋ ਮੈਂ ਆਜਾ ਕਹਿਣਾ ਚਾਹੁੰਦਾ ਆਪਣੇ ਇਲਾਕੇ ਨੂੰ ਸਾਰੇ ਨੂੰ, ਇੱਕ ਮਿੱਟੀ, ਇੱਕ ਬੋਰੇ ਤੇ ਆਪਣਾ ਸਰੀਰ ਇੱਥੇ ਆ ਕੇ ਲਾਓ ਸਾਰੇ ਜਣੇ।
ਬਖਸ਼ਿਸ਼ ਹੈ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ। ਇਹ ਅੱਜ ਪਹਿਲਾ ਚਾਂਸ ਨਹੀਂ ਹੈ ਕਿ ਸਾਡੇ ਨੌਜਵਾਨ ਇਸ ਤਰ੍ਹਾਂ ਡਟ ਰਹੇ ਨੇ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਖਾਲਸਾ ਪੰਥ ਦੀ ਸਥਾਪਨਾ ਕਰਕੇ ਥਾਪੜਾ ਦਿੱਤਾ ਸੀ ਖਾਲਸੇ ਨੂੰ। ਇਹ ਉਹੀ ਖਾਲਸਾ ਹੈ ਜਿਹੜਾ ਜੁਗਾਂ ਜੁਗਾਂਤਰਾਂ ਤੋਂ ਇਸੇ ਤਰ੍ਹਾਂ ਡਟਦਾ ਆਇਆ ਹੈ। ਜਿੰਨੀਆਂ ਵੱਡੀਆਂ ਵੀ ਵੱਡੀਆਂ ਤੋਂ ਮੁਸੀਬਤਾਂ ਕਿਉਂ ਨਾ ਆ ਜਾਏ ਪੰਜਾਬ 'ਚ, ਇਹੀ ਖਾਲਸਾ ਜਿਹੜਾ ਇਹ ਇਸੇ ਤਰ੍ਹਾਂ ਅੱਗੇ ਡਟ ਕੇ ਜਿਹੜਾ ਹਰ ਮੁਸੀਬਤ ਦਾ ਜਿਹੜਾ ਉਹ ਸਾਹਮਣਾ ਕਰੂਗਾ।
ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕਦੇ ਵੀ ਪਿਓ ਆਪਦੇ ਬੱਚਿਆਂ ਦਾ ਨੁਕਸਾਨ ਨਹੀਂ ਕਰਦਾ ਹੈਗਾ, ਪਰ ਜਦੋਂ ਉਸੇ ਪਿਓ ਨੂੰ ਸਾਡੇ ਨੂੰ ਜਿਹੜਾ ਗੁਰਬਾਣੀ ਨਾਲ ਪਿਓ ਦਾ ਦਰਜਾ ਦਿੱਤਾ ਪਾਣੀ ਨੂੰ, ਜਦੋਂ ਡੈਮਾਂ ਦੇ ਵਿੱਚ ਬੰਨ੍ਹ ਕੇ, ਜਿਸ ਤਰ੍ਹਾਂ ਡੈਮ ਤਾਂ ਬਣਾਏ ਸੀ ਸਾਡੀ ਸਹੂਲਤਾਂ ਵਾਸਤੇ, ਆਪਾਂ ਸਿੰਚਾਈ ਕਰੀਏ ਇਹਦੇ ਨਾਲ, ਆਪਾਂ ਇਹਦੇ ਨਾਲ ਬਿਜਲੀ ਪੈਦਾ ਕਰੀਏ, ਆਪਾਂ ਲੋੜਵੰਦ ਪਿੰਡਾਂ ਨੂੰ ਪਾਣੀ ਭੇਜੀਏ, ਪਰ ਇਹ ਸਾਨੂੰ ਬੰਨ੍ਹ ਕੇ ਮਾਰਿਆ ਗਿਆ। ਇਹ ਕੋਈ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਮੈਨ ਮੇਡ ਹੜ੍ਹ ਹੈ। ਇਹ ਪਹਿਲਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ ਵੀ ਸਭ ਤੋਂ ਪਹਿਲਾਂ ਜਿਹੜਾ ਉੱਠਦਾ ਤਾਂ ਜਿਹੜਾ ਮਾਝਾ ਉੱਠਦਾ ਜੀ, ਸਭ ਤੋਂ ਪਹਿਲਾਂ ਮਾਝੇ ਨੂੰ ਮਾਰਿਆ, ਫਿਰ ਉਸ ਤੋਂ ਬਾਅਦ ਹਰੀਕੇ ਪੱਤਣ ਦੇ ਵਿੱਚ ਪਾਣੀ ਛੱਡਿਆ, ਤੇ ਜਦੋਂ ਉੱਧਰਲੀ ਤਬਾਹੀ ਹੋ ਗਈ ਨਾ ਜੀ, ਇਹ ਨਹੀਂ ਦੇਖਿਆ ਵੀ ਜ਼ੋਰ ਲੱਗ ਗਿਆ ਹੁਣ ਇਹਨਾਂ ਦਾ, ਇੱਧਰੋਂ ਜਿਹੜੀਆਂ ਰਸਦਾਂ ਲੈ ਕੇ ਲੋਕ ਉੱਧਰ ਪਹੁੰਚ ਗਏ। ਫਿਰ ਉਦੋਂ ਬਾਅਦ ਜਿਹੜਾ ਇਹ ਸਾਡਾ ਜਿਹੜਾ ਦੁਆਬੇ ਤੋਂ ਬਾਅਦ ਆਉਂਦਾ, ਆਪਾਂ ਦੁਆਬੇ ਦੇ ਵਿੱਚ ਵੀ ਆਉਂਦੇ ਆ, ਮਲਵਈ ਦੇ ਵਿੱਚ ਆਉਂਦੇ ਆ, ਮਿਕਸ ਜਿਹਾ ਆਉਂਦਾ ਕੰਮ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਜਿੱਥੋਂ ਖਾਲਸਾ ਪੰਥ ਪ੍ਰਗਟ ਹੋਇਆ, ਇਹੀ ਸਤਲੁਜ ਦੇ ਵਿੱਚ ਪਾਣੀ ਲਿਆ ਸੀ ਜਦੋਂ ਖਾਲਸਾ ਪੰਥ ਸਾਜਿਆ ਸੀ। ਫਿਰ ਇਹ ਸਤਲੁਜ ਸਾਡਾ ਨੁਕਸਾਨ ਥੋੜ੍ਹੇ ਕਰ ਦੂਗਾ ਯਾਰ। ਤੇ ਮੈਂ ਇਹ ਮਾਣ ਨਾਲ ਕਹਿੰਦਾ ਵੀ ਸਾਡਾ ਇੰਨਾ ਨੁਕਸਾਨ ਤਾਂ ਨਹੀਂ ਹੋਇਆ, ਸਾਡੇ ਲੋਕ ਝੱਲਣ ਯੋਗ ਹੈ, ਕਿਉਂਕਿ ਜੇ ਸਾਡੇ ਤੇ ਮੁਸੀਬਤ ਆਈ ਤਾਂ ਉਸ ਅਕਾਲ ਪੁਰਖ ਨੇ ਸਾਨੂੰ, ਦਸਮ ਪਿਤਾ ਨੇ ਸਾਨੂੰ ਇਹਨੂੰ ਝੱਲਣ ਦਾ, ਨੁਕਸਾਨ ਝੱਲਣ ਦਾ ਬਲ ਵੀ ਦਿੱਤਾ ਹੋਇਆ, ਜੋ ਤੁਸੀਂ ਸਾਹਮਣੇ ਦੇਖ ਸਕਦੇ ਹੋ। ਕਿਉਂਕਿ ਅੱਜ ਮੈਂ ਗੱਲ ਕਰਾਂ ਬਾਬਾ ਬੁੱਢਣ ਸ਼ਾਹ ਦੀ, ਬਾਬਾ ਗੁਰਦਿੱਤਾ ਜੀ ਦੀ, ਦੋਨੇ ਸਥਾਨ ਹੈ। ਪਹਿਲਾਂ ਬਾਬਾ ਬੁੱਢਣ ਸ਼ਾਹ ਜੀ ਨੇ ਭਗਤੀ ਕੀਤੀ ਸੀ ਇੱਥੇ, ਫਿਰ ਸਥਾਨ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤਾ। ਧੰਨ ਧੰਨ ਬਾਬਾ ਗੁਰਦਿੱਤਾ ਵਾਰਸੀ ਦਿੱਤਾ, ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਤੇ ਇੱਥੇ ਉਹ ਵਰ ਮੰਗਦੇ ਮਿਲਦੇ ਨੇ ਜੋ ਆਪਾਂ ਮੰਗਦੇ ਨੇ। ਕੱਲ੍ਹ ਇੱਕ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਤੁਹਾਡੀ ਡੇਹੜੀ ਨੂੰ, ਜੋ ਪੁਰਾਤਨ ਡੇਹੜੀ ਹੈ, 300 ਸਾਲ ਪੁਰਾਣੀ ਡੇਹੜੀ ਹੋਣੀ ਹੈ, ਉਹ ਡੇਹੜੀ ਨੂੰ ਢਾਹ ਲੱਗ ਰਹੀ ਹੈ, ਕਿਤੇ ਗਿਰ ਨਾ ਜਾਵੇ। ਜੇ ਗਿਰ ਜਾਂਦੀ ਨਾ ਮਨੀਸ਼ ਜੀ, ਤਾਂ ਸਾਡੇ ਤੇ ਕਲੰਕ ਲੱਗ ਜਾਣੇ ਸੀ, ਉਹ ਕਲੰਕ ਜਿਹੜਾ ਕਦੇ ਧੋ ਨਹੀਂ ਸਕਦੇ ਆਪਾਂ, ਵੀ ਤੁਹਾਡੇ ਤੋਂ ਆਪਣੀ ਡੇਹੜੀ ਨਹੀਂ ਬਚਾਈ ਗਈ। ਤਾਂ ਉਹ ਡੇਹੜੀ ਨੂੰ ਬਚਾਉਣ ਲਈ ਬਾਬਾ ਜੀ ਆਪ ਹੀ ਸਮਰੱਥ, ਆਪਣੀ ਸਮਰੱਥਾ ਉਹਨੇ ਦਿੱਤੀ, ਨੌਜਵਾਨਾਂ ਨੂੰ ਤਾਕਤ ਦਿੱਤੀ ਤੇ ਨੌਜਵਾਨਾਂ ਦਾ ਹੜ੍ਹ ਅੱਜ ਆ ਗਿਆ। ਕੱਲ੍ਹ ਬੋਰੀ ਆ ਗਈ ਸੀਗੀ, ਅੱਜ ਨੌਜਵਾਨਾਂ ਦਾ ਹੜ੍ਹ ਆਇਆ, 2 ਘੰਟੇ 'ਚ ਹੀ ਡੰਗਾ ਜਿਹੜਾ ਲਾਤਾ। ਮੈਂ ਕਹਿੰਦਾ ਮੈਂ ਬੜਾ ਧੰਨਵਾਦ ਕਰਦਾ ਨੌਜਵਾਨਾਂ ਦੇ ਪੈਰਾਂ 'ਚ ਸਾਡਾ ਸਿਰ ਝੁਕਦਾ ਜੀ ਵੀ ਇਹ ਨੌਜਵਾਨਾਂ ਨੇ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ, ਇੰਨੀ ਇੱਕ ਆਵਾਜ਼ ਤੋਂ ਤੇ ਪਹੁੰਚ ਕੇ, ਮੇਰੇ ਕਰਕੇ ਨਹੀਂ ਪਹੁੰਚੇ। ਅਸੀਂ ਬਾਬਾ ਜੀ ਨੂੰ ਸਮਰਪਿਤ ਹੈ, ਬਾਬਾ ਗੁਰਦਿੱਤਾ ਜੀ ਨੂੰ, ਕਿਉਂਕਿ ਮੈਂ ਤਾਂ ਮਹਾਰਾਜ ਨੇ ਘਰਦਿਆਂ ਨੇ ਮੰਗਿਆ ਹੀ ਇੱਥੋਂ ਆ, ਢੋਲ ਬਾਜਿਆਂ ਨਾਲ ਆਏ ਸੀ ਲੈ ਕੇ ਇੱਥੇ। ਤੇ ਸਾਡਾ ਸਭ ਤੋਂ ਪਹਿਲਾਂ ਘਰ ਹੈ, ਜਿਹਨੂੰ ਕੁਝ ਹੋ ਜਾਂਦਾ ਨਾ ਤਾਂ ਸਾਡੇ ਮੱਥੇ ਦੇ ਕਲੰਕ ਨਹੀਂ ਧੋ ਜਾਣੇ ਸੀ। ਅੱਜ ਤਾਂ ਮਹਾਰਾਜ ਨੂੰ ਫੇਰ ਅਰਦਾਸ ਇਹੀ ਕੀਤੀ, ਬਾਬਾ ਜੀ ਸੇਵਾ ਅਸੀਂ ਕਰਨੀ, ਫਲ ਤੁਸੀਂ ਦੇਣਾ, ਤੇ ਤੁਸੀਂ ਆਪ ਕਿਰਪਾ ਕਰਨੀ ਨੌਜਵਾਨਾਂ ਤੇ। ਹੁਣ ਇਹਨਾਂ ਦੀ ਸੇਵਾ ਨੂੰ ਪ੍ਰਵਾਨ ਕਰ ਲਿਓ, ਇਹ ਡੰਗੇ ਨੂੰ ਤੁਸੀਂ ਪ੍ਰਵਾਨ ਕਰਨਾ, ਹੁਣ ਇਸ ਪਾਸੋਂ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਪੰਜਾਬ ਦੇ ਨੌਜਵਾਨਾਂ ਉੱਤੇ ਮਾਣ ਹੈ ਜੀ। ਦੁੱਖ ਦੀ ਘੜੀ ਦੇ ਵਿੱਚ ਜਦੋਂ ਕੋਈ ਮੁਸੀਬਤ ਆਉਂਦੀ ਹੈ, ਤਰਾਸਦੀ ਆਉਂਦੀ ਹੈ, ਜਦੋਂ ਆਮ ਬੰਦਾ ਜਾਂ ਜਿਹਦੇ ਵਿੱਚ will power ਘੱਟ ਹੁੰਦੀ ਹੈ ਉਹ ਮੁਸੀਬਤ ਤੋਂ ਦੂਰ ਭੱਜਦਾ ਹੈ, ਉਸ ਵਕਤ ਪੰਜਾਬ ਦੇ ਨੌਜਵਾਨ ਮੁਸੀਬਤ ਵੱਲ ਨੂੰ ਭੱਜ ਰਹੇ ਨੇ ਕਿ ਤੂੰ ਭੱਜ ਜਾ ਪੰਜਾਬ ਵਿੱਚੋਂ, ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ ਹੈ, ਬਾਬਾ ਨਾਨਕ ਦੀ ਖੇਤੀ ਵੀ ਵਸੇਗੀ, ਸਾਰੇ ਕਾਰਜ ਇਸੇ ਪ੍ਰਕਾਰ ਨਾਲ ਚੱਲਣਗੇ। ਬਾਬਾ ਜੀ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਨ੍ਹਾਂ ਦੀ ਮਹਾਨ ਸੇਵਾ, ਉਹਨਾਂ ਦੀ ਰਹਿਨੁਮਾਈ ਤਹਿਤ ਅਸੀਂ ਇਹ ਸਾਰੀ ਸੇਵਾ ਇਲਾਕਾ ਨੂਰਪੁਰ ਬੇਦੀ, ਮੈਂ ਇਕੱਲਾ ਨਹੀਂ, ਹਰ ਇੱਕ ਨੌਜਵਾਨ ਇਸ ਕੜੀ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਨੌਜਵਾਨ ਬਰਾਬਰ ਦੇ ਹਿੱਸੇਦਾਰ ਹੈ। ਆ ਸਾਥੀ ਖੜੇ ਹੈ, ਜੇ ਹਰੀਆਲ ਦੇ ਬੰਨ੍ਹ ਦੀ ਗੱਲ ਕਰ ਲਈਏ ਤਾਂ ਉਹ ਬੰਨ੍ਹ ਵੀ ਅੱਜ ਜੇ ਰੁਕਿਆ ਹੋਇਆ ਹੈ ਤਾਂ ਸਰਕਾਰਾਂ, ਮੈਂ ਚਲੋ ਕਿਸੇ ਦੀ ਪਰਖੋਈ ਨਹੀਂ ਕਰਦਾ, ਤਾਂ ਸਾਡੇ ਨੌਜਵਾਨਾਂ ਕਰਕੇ ਤਾਂ ਬੰਨ੍ਹ ਰੁਕੇ ਹੋਏ ਨੇ। ਜੇ ਅੱਜ ਪਟੜੀਆਂ ਤੇ ਨਹਿਰ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰ ਬਾਬਾ ਜੀ ਪੁੱਜਦੇ ਹੈ। ਜੇ ਅੱਜ ਇੱਧਰ ਚਮਕੌਰ ਸਾਹਿਬ ਦੀ ਗੱਲ ਕਰ ਲਈ, ਅੱਜ ਜੇ ਕਹਿੰਦੇ ਨਾ ਪੁਰਾਣੇ ਸਮੇਂ ਦੇ ਵਿੱਚ ਵੀ ਗਊ ਦੇ ਸਿੰਗਾਂ ਪਰ ਧਰਤੀ ਟਿਕੀ ਵੀ, ਉਹ ਤਾਂ ਚਲੋ ਪਤਾ ਨਹੀਂ ਨਾ ਦੇਖੀ ਹੈ, ਪਰ ਇਸ ਵਕਤ ਸੰਤ ਮਹਾਂਪੁਰਸ਼ਾਂ, ਪੰਜਾਬ ਦੇ ਜਵਾਨਾਂ, ਇਹਨਾਂ ਯੋਧਿਆਂ ਦੇ ਮੋਢਿਆਂ ਦੇ ਉੱਤੇ ਸਾਡੇ ਬੰਨ੍ਹ ਔਰ ਨਹਿਰਾਂ ਟਿਕੇ ਵੇ, ਜਿਹੜੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਇਸ ਹਾਲਾਤ 'ਚ ਪੁੱਜੇ ਹੈ। ਸਾਡੇ ਸਾਰੇ ਇਲਾਕੇ ਦੀ ਸੇਵਾ ਕਿਰਤੀ ਕਿਸਾਨ ਮੋਰਚਾ, ਜਿਹਦਾ ਸਾਡਾ ਵੀਰ ਸਿੰਘ ਬੜਵਾ ਸਾਥੀ ਹੈ, ਇਹਨਾਂ ਨੌਜਵਾਨਾਂ ਨੇ ਦਿਨ ਰਾਤ, ਬਹੁਤ ਸਾਰੀ ਲੰਬੀ ਕਤਾਰ ਹੈ, ਨਰੇਸ਼ ਜੀ ਹੈ, ਜਸਵੀਰ ਸਿੰਘ ਨਲੋਟੀ ਹੈ, ਉਸ ਤੋਂ ਬਾਅਦ ਸੁਖਵਿੰਦਰ ਸਿੰਘ ਬੜਵਾ ਹੈ, ਉਸ ਤੋਂ ਬਾਅਦ ਵੀ ਬਹੁਤ ਸਾਰੇ ਨਾਮ ਹੈ ਜਿਹੜੇ ਮੈਂ ਲੈਣੇ ਵੀ ਭੁੱਲ ਜਾਵਾਂ, ਮਾਫ ਕਰਨਾ। ਇਹ ਐਦਾਂ ਦੀ ਇੱਕ ਲਹਿਰ ਉੱਠੀ ਵੀ ਇਹ ਅਕਾਲ ਪੁਰਖ, ਜੇ ਆਪਾਂ ਕਹੀਏ ਬਾਬਾ ਗੁਰਦਿੱਤਾ ਜੀ ਦਾ ਅਸੀਂ ਨਹੀਂ ਕੁਝ ਕਰ ਸਕਦੇ, ਇੰਨੇ ਯੋਗ ਨਹੀਂ ਹੈ, ਉਹ ਕੋਈ ਕਲਾ ਵਰਤ ਕੇ ਦੇਖ ਰਹੇ ਆ, ਪਰਖ ਰਹੇ ਆ ਸਾਨੂੰ ਤੁਹਾਨੂੰ ਸਾਰਿਆਂ ਨੂੰ। ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਅੱਜ ਇੱਥੇ ਖਾਨ ਵੀ ਹੈ, ਅੱਜ ਇੱਥੇ ਕੁਮਾਰ ਵੀ ਹੈ, ਅੱਜ ਇੱਥੇ ਸਿੰਘ ਵੀ ਹੈ। ਦੇਖੋ ਕਿੱਡੀ ਵੱਡੀ ਖੇਡ ਹੈ ਮਾਲਕ ਦੀ। ਔਰ ਇਸ ਪੂਰੀ ਸੇਵਾ ਦੇ ਵਿੱਚ ਜਿੰਨੀ ਦਰਸ਼ਨ ਡਿਉਢੀ ਹੈ, ਸ਼ਾਇਦ ਇਹ ਮੇਰੇ ਹਿਸਾਬ ਨਾਲ ਉਸ ਵੇਲੇ ਦੀ ਹੈ ਜਦੋਂ ਗੁਰੂ ਮਹਾਰਾਜ ਨੇ ਤਪ ਕੀਤਾ ਸੀਗਾ। ਜੇ ਇਸ ਮਹਾਕਾਰਜ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਤਿਲ ਫੁੱਲ ਪਾ ਰਹੇ ਆ, ਬੇਸ਼ੱਕ ਟਰਾਲੀਆਂ ਦੀ ਟਰਾਲੀਆਂ ਆ ਰਹੀਆਂ, ਗੱਟੇ ਆ ਰਹੇ, ਨੌਜਵਾਨ ਆ ਰਹੇ, ਇਤਿਹਾਸ ਬਣੇਗਾ। ਮੈਂ ਇੱਕ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਕਰਾਂਗਾ ਵੀ ਇਹ ਤਾਂ ਇੱਕ ਆਰਜੀ ਪ੍ਰਬੰਧ, ਹੜ੍ਹ ਰੋਕੂ ਕਾਰਵਾਈ ਜਾਂ ਧਸਾਵ ਰੋਕੂ ਕਾਰਵਾਈ ਹੋ ਜਾਣੀ ਹੈ, ਮਾਲਕ ਦੀ ਕਿਰਪਾ ਨਾਲ ਬਚਾਅ ਹੋ ਜਾਣਾ ਹੈ, ਪਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਤੁਰੰਤ ਦੀ ਪਲਾਨਿੰਗ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹ ਉਹਨਾਂ ਦੇ ਅੰਤਰਗਤ ਆਉਂਦਾ ਹੈ। ਜੋ ਮੈਨੂੰ ਪਤਾ ਲੱਗਿਆ ਜਾਣਕਾਰੀਆਂ, 4 ਕਮਰੇ ਆ ਜਿਹੜੇ ਜਿੱਥੇ ਅਖੰਡ ਪਾਠ ਸਾਹਿਬ ਦੇ ਜਾਪ ਚੱਲਦੇ ਆ, ਉਹਨਾਂ ਨੂੰ ਧਸਾਵ ਲੱਗਿਆ ਹੈ। ਇੱਧਰ ਪੁਰਾਤਨ ਥੜਾ, ਉੱਥੇ ਧਸਾਵ ਲੱਗਿਆ ਹੈ ਪਾਣੀ ਦੇ ਟੈਂਕ ਦੇ ਨਾਲ, ਦਰਸ਼ਨ ਡਿਉਢੀ ਦੇ ਨਾਲ ਧਸਾਵ ਲੱਗਿਆ ਹੈ। ਡਿਲੇ ਨਹੀਂ ਕਰਨਾ ਚਾਹੀਦਾ, ਪੱਕੀ ਪਲਾਨਿੰਗ ਕਰਕੇ ਇਹਨੂੰ ਚਾਰੇ ਪਾਸੇ ਤੇ ਪੱਕੇ ਡੰਗੇ ਨਾਲ ਬੰਨ੍ਹ ਜਾਣਾ ਚਾਹੀਦਾ। ਫਿਲਹਾਲ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਮਹਾਨ ਸੇਵਾ ਤੇ ਨਤਮਸਤਕ ਹੋ ਕੇ ਵੱਡੇ ਧੰਨਵਾਦੀ ਹਾਂ।
ਉਹ ਕਹਿੰਦੇ ਜਿੰਨੀ ਤੁਸੀਂ ਮਿੱਟੀ ਦੇ ਬੋਰੀਆਂ ਲਿਆਉਂਗੇ, ਤੋੜੇ ਭਰ ਕੇ ਲਿਆਉਂਗੇ, ਵੀ ਸਾਨੂੰ ਇੱਕ ਵਾਰੀ ਦੱਸੋ ਸਹੀ। ਡੰਗਾ ਤਾਂ ਲਾਤਾ, ਉਹਨਾਂ 'ਚ ਇੰਨਾ ਜੋਸ਼ ਹੈ, ਕਹਿੰਦੇ ਉੱਪਰ ਦੇੜੀ ਸਾਹਿਬ ਤੱਕ ਅਸੀਂ ਬੋਰੀਆਂ ਚਿਣ ਦੂੰਗੇ। ਇੱਧਰ ਨੂੰ ਦੇੜੀ ਸਾਹਿਬ ਵੀ ਦਿਖਾ ਦਿਓ।
ਪੰਜਾਬ ਦਾ ਯੂਥ ਜਿੱਦਣ ਥੱਕ ਗਿਆ ਉਦਣ ਫਿਰ ਪੰਜਾਬ ਪੰਜਾਬ ਨਹੀਂ ਰਹਿਣਾ। ਇਹ ਨਹੀਂ ਥੱਕਦਾ ਜੀ ਕਦੇ ਵੀ ਜੀ। ਪੰਜਾਬ ਚੜ੍ਹਦੀ ਕਲਾ 'ਚ ਹੈ ਜੀ, ਬਸ ਇਹਨੂੰ ਵੰਗਾਰਨ ਦੀ ਲੋੜ ਪੈਂਦੀ ਆ। ਤੁਸੀਂ ਵੰਗਾਰੋ ਤਾਂ ਸਹੀ। ਮੈਂ ਪਹਿਲੇ ਵੀ ਸਵੇਰੇ ਵੀ ਗੱਲ ਕੀਤੀ ਕਿ ਪੰਜਾਬ ਦੇ ਯੂਥ ਨੂੰ ਇੱਕ ਵਾਰ ਵੰਗਾਰੋ ਤਾਂ ਸਹੀ, ਜਿਹਦੇ ਮਰਜ਼ੀ ਸਿਰ ਮੰਗ ਲਓ, ਹੁਣ ਵੀ ਦੇਣ ਨੂੰ ਤਿਆਰ ਹੈ। ਮੈਂ ਕੋਈ ਬਹੁਤ ਵੱਡਾ ਉਹ ਨਹੀਂ ਹੈ, ਸਾਰਿਆਂ ਦੇ ਹੱਥ 'ਚ ਫੋਨ ਹੁੰਦੇ, ਸਾਰਾ ਦਿਨ ਇੱਦਾਂ ਇੱਦਾਂ ਕਰੀ ਜਾਂਦੇ। ਮੈਂ ਇੱਕ ਸਿਰਫ ਸੁਨੇਹਾ ਲਾਇਆ, ਪਰ ਲਾਉਣ ਦਾ ਤਰੀਕਾ ਹੈ, ਵੰਗਾਰੋ ਨੌਜਵਾਨ ਨੂੰ ਵੀ ਉੱਠੋ ਭਾਈ, ਨਿਕਲੋ।
ਅੱਜ ਉਹ ਬੰਦੇ ਵੀ ਸੀਗੇ ਜਿਹਦੀ ਇੱਕ ਬਾਂਹ ਵੀ ਨਹੀਂ ਹੈ, ਇੱਕ ਲੱਤ ਵੀ ਨਹੀਂ, ਉਹ ਵੀ ਅੱਜ ਸਿਰ ਤੇ ਮੋਢੇ ਤੇ ਲੈ ਕੇ ਜਾ ਰਹੇ ਸੀਗੇ ਜੀ। ਮੈਂ ਉਹੀ ਤੋਂ ਵੱਧ ਕੇ ਕੀ ਐਗਜ਼ਾਮਪਲ ਦਈਏ ਤੁਹਾਨੂੰ? ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਜਿਹੜੇ ਮੇਰੇ ਇੱਕ ਸੁਨੇਹੇ ਤੇ ਭਾਜੀ ਇੱਥੇ ਮੈਨੂੰ ਫੋਨ ਮੇਰਾ ਡੈੱਡ ਹੋ ਗਿਆ ਜੀ ਵੱਜ ਵੱਜ ਕੇ, ਕਦੋਂ ਕਿੱਥੇ ਆਣਾ, ਦੱਸੋ ਭਾਜੀ, ਦੱਸੋ ਭਾਜੀ। ਉਹਨਾਂ ਨੂੰ ਇੱਕ ਚੰਗੇ ਲੀਡਰ ਦੀ ਲੋੜ ਹੁੰਦੀ ਹੈ। ਅਸੀਂ ਲੀਡਰ ਤਾਂ ਕਹਿ ਨਹੀਂ ਸਕਦੇ ਆਪਣੇ ਆਪ ਨੂੰ, ਪਰ ਅਸੀਂ ਵੰਗਾਰ ਤਾਂ ਸਕਦੇ ਆ ਵੀ ਆਓ ਭਾਈ, ਪਹੁੰਚੋ, ਨਿਕਲੋ। ਨੌਜਵਾਨ ਸੁਣਦਾ ਯਾਰ, ਅਸੀਂ ਐਵੇਂ ਕਹੀਏ ਕਿ ਨੌਜਵਾਨ ਸੁਣਦਾ ਨਹੀਂ? ਨੌਜਵਾਨ ਬਹੁਤ ਸੁਣਦਾ ਭਾਜੀ। ਤੁਹਾਡੇ ਸਾਹਮਣੇ ਹੀ ਆ, ਕੱਲ ਡੰਗਾ ਲਾਇਆ ਹਰੀਵਾਲ ਦਾ ਤੇ ਥੋੜਾ ਜਿਹਾ ਮਤਲਬ ਪਹਿਲੇ ਸੀਗਾ ਉੱਥੇ ਇਕੱਠ, ਜਦੋਂ ਇੱਕ ਅਸੀਂ ਮਾੜਾ ਜਿਹਾ ਜਾ ਕੇ ਤੇ ਹੱਲਾ ਮਾਰਿਆ ਹੱਥੋਂ ਹੱਥੀ ਅਸੀਂ ਉਹ ਨਹੀਂ ਤਾਂ ਕਈ ਪਿੰਡ ਤਬਾਹ ਕਰ ਦੇਣੇ ਸੀ ਉਹਨੇ। ਬਾ ਕੋਈ ਮਾਣ ਵਾਲੀ ਗੱਲ ਨਹੀਂ, ਬਸ ਚੜ੍ਹਦੀ ਕਲਾ, ਬਸ ਉਹਦੇ ਹੁਣ ਆਸ ਨਾਲ ਤੁਰੇ ਹੋਏ ਆ ਜੀ। ਪੰਜਾਬ ਦਾ ਯੂਥ ਆਹ ਨੂੰ ਚੜ੍ਹਦੀ ਕਲਾ 'ਚ ਆ, ਇਹ ਏਦਾਂ ਹੀ ਰਹੂਗਾ ਜੀ।